ਇਹ ਨੇ ਜਨਾਬ ਤਰਨਜੀਤ ਸਿੰਘ ਬੈਦਵਾਨ, ਪੁਆਧ ਦੀ ਧਰਤੀ ਦੇ ਜੰਮਪਲ ਨੇ। ਅੱਜ ਕੱਲ ਇਹ ਨੌਜਵਾਨ ਪਹਾੜਾਂ ਦੀ ਗੋਦ 'ਚ ਸ਼ੌਂਕ ਦੇ ਨਾਲ BHR natural farm 'ਚ ਆਰਗੈਨਿਕ ਖੇਤੀ ਕਰ ਰਿਹਾ ਏ, ਜਿੱਥੇ ਉਹ WhatsApp ਰਾਹੀਂ ਸਾਰੀਆਂ ਆਰਗੈਨਿਕ ਸਬਜ਼ੀਆਂ WhatsApp ਰਾਹੀਂ ਹੀ ਵੇਚ ਦਿੰਦਾ ਏ ਤੇ ਖੁਦ ਜਾ ਕੇ ਆਪ ਡਿਲੀਵਰੀ ਕਰਕੇ ਆਉਂਦਾ ਏ। ਇੰਨਾ ਹੀ ਬਸ ਨਹੀਂ, ਸਗੋਂ ਬੈਦਵਾਨ ਸਾਹਿਬ ਇੱਥੇ ਬਿਨਾਂ ਮਿਲਾਵਟ ਤੋਂ ਕੋਹਲੂ ਰਾਹੀਂ ਸਰ੍ਹੋਂ ਦਾ ਤੇਲ ਤੇ ਨਾਰੀਅਲ ਦਾ ਤੇਲ ਵੀ ਤਿਆਰ ਕਰਦੇ ਨੇ। ਇਹਨਾਂ ਦੇ ਤੇਲ ਦੀ ਡਿਮਾਂਡ ਮਾਰਕੀਟ ਦੇ ਵਿੱਚ ਬਹੁਤ ਹੈ। ਬੈਦਵਾਨ ਦਾ ਕਹਿਣਾ ਹੈ ਕਿ ਆਰਗੈਨਿਕ ਮੰਡੀ 'ਚ ਪੜਾਅਵਾਰ ਵਾਧਾ ਕੀਤਾ ਜਾਵੇਗਾ ਤਾਂ ਜੋ ਸ਼ਹਿਰ ਵਾਸੀਆਂ ਨੂੰ ਪੌਸ਼ਟਿਕ ਅਤੇ ਕੀਟਨਾਸ਼ਕ ਰਹਿਤ ਸਬਜ਼ੀਆਂ ਮੁਹੱਈਆ ਕਰਵਾਈਆਂ ਜਾ ਸਕਣ। ਦੱਸ ਦਈਏ ਕਿ ਬੈਦਵਾਨ ਦਾ ਜਨਮ ਰਾਏਪੁਰ ਕਲਾਂ 'ਚ ਹੋਇਆ ਸੀ, ਪਰ ਉਹਨਾਂ ਦਾ ਜੱਦੀ ਪਿੰਡ ਰੁੜਕੀ ਪੜਾਓ ਸੀ, ਜਿਸ ਨੂੰ ਅੱਜ ਕੱਲ੍ਹ 17 ਸੈਕਟਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। 1952 'ਚ ਚੰਡੀਗੜ੍ਹ ਵਸਾਉਣ ਲਈ ਉਜਾੜੇ ਗਏ 17 ਪਿੰਡਾਂ 'ਚੋਂ ਇੱਕ ਪਿੰਡ ਤਰਨਜੀਤ ਸਿੰਘ ਬੈਦਵਾਨ ਦਾ ਪਿੰਡ ਰੁੜਕੀ ਪੜਾਓ ਵੀ ਸੀ। ਬੈਦਵਾਨ ਸਾਹਿਬ ਦੇ ਦੱਸਣ ਮੁਤਾਬਿਕ 17 ਸੈਕਟਰ ਵਾਲਾ ਬੱਸ ਸਟੈਂਡ ਉਹਨਾਂ ਦੀ ਜ਼ਮੀਨ 'ਚ ਬਣਿਆ ਹੋਇਆ ਏ। ਆਓ ਤੁਹਾਨੂੰ ਵੀ ਉਹਨਾਂ ਨਾਲ ਪੂਰੀ ਗੱਲਬਾਤ ਸੁਣਾਉਂਦੇ ਹਾਂ, ਕੀ ਕਹਿਣਾ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV Punjab ਦਾ ਪ੍ਰੋਗਰਾਮ ਪੁਆਧ ਕੀਆਂ ਬਾਤਾਂ। ਪੁਆਧ ਕੀਆਂ ਬਾਤਾਂ ਪ੍ਰੋਗਰਾਮ ਅੱਜ ਹਮ ਤੁਹਾਨੂੰ ਤਰਨਜੀਤ ਸਿੰਘ ਬੈਦਵਾਨ ਦੇ ਵੱਲੋਂ ਇੱਕ ਜਿਹੜਾ ਉਪਰਾਲਾ ਕੀਤਾ ਗਿਆ, ਕਿਉਂਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜਿਹੜੇ ਨੌਜਵਾਨ ਨੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਪਰ ਇਹ ਨੌਜਵਾਨ ਪੰਜਾਬ ਦੇ ਵਿੱਚ ਹੀ, ਯਾਨੀ ਕਿ ਇੱਥੇ ਹੀ ਰਹਿ ਕੇ, ਆਪਣੀ ਧਰਤੀ ਦੇ ਉੱਤੇ ਰਹਿ ਕੇ ਲੱਖਾਂ ਰੁਪਏ ਮਹੀਨੇ ਦੇ ਕਮਾ ਰਹੇ ਨੇ। ਉਹ ਕਿਵੇਂ ਕਮਾ ਰਿਹਾ, ਤੁਹਾਨੂੰ ਸਾਰੀ ਗੱਲਬਾਤ ਕਰਾਵਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ puadh TV Punjab ਦੇ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਮਿਹਰਬਾਨੀ।
ਤੇ ਬਾਈ ਹੋਰਾਂ ਦੇ ਵੱਲੋਂ ਇਹ ਤੇਲ, ਇਹਦੇ ਨਾਲ ਸਰੋਂ ਦਾ ਤੇਲ ਬਾਈ ਇੱਥੋਂ ਆਪਣਾ ਆਰਗੈਨਿਕ ਤਿਆਰ ਕਰਦੇ ਨੇ। ਇਹਦੇ ਨਾਲ ਸਬਜ਼ੀਆਂ ਭਾਜੀਆਂ ਦਾ ਹੋਰ ਵੀ ਬਥੇਰਾ ਸਮਾਨ ਹੈ ਜੀ, ਉਹ ਵੀ ਸਾਰਾ ਤੁਹਾਨੂੰ ਕੱਲੀ ਕੱਲੀ ਗੱਲਬਾਤ ਕਰਾਵਾਂਗੇ ਇੰਟਰਵਿਊ 'ਚ, ਤੁਸੀਂ ਅਖੀਰ ਤੱਕ ਜੁੜੇ ਰਹੋ। ਬਾਈ ਜੀ, ਸਭ ਤੋਂ ਪਹਿਲਾਂ ਇਹ ਦੱਸ ਦਿਓ ਵੀ ਇਹ ਕੀ ਹੈ, ਕੀ ਕੁਝ ਇਹਦੇ ਵਿੱਚ ਕੀ ਕੁਝ ਕਰਦੇ ਹੋ ਤੁਸੀਂ ਇਹਨੂੰ?
ਬਾਈ ਜੀ, ਇਹ ਐਕਚੁਅਲ ਦੇ ਵਿੱਚ ਕੋਹਲੂ ਹੈ, ਜਿਹਨੂੰ ਪੁਰਾਣੇ ਟਾਈਮ 'ਚ ਕਿਹਾ ਜਾਂਦਾ, ਕੱਚੀ ਘਾਣੀ ਕਹਿ ਦਿੰਦੇ ਆ ਨਾ।
ਜੀ।
ਇਹ ਕੋਹਲੂ ਹੈ, ਪੁਰਾਣੇ ਸਟਾਈਲ 'ਚ ਬਿਲਕੁਲ ਬਲਦਾਂ ਦੇ ਨਾਲ ਐਵੇਂ ਹੀ ਕੱਢਿਆ ਜਾਂਦਾ ਸੀਗਾ ਜੀ ਤੇਲ।
ਜੀ।
ਇਹ ਬਣਿਆ ਹੋਇਆ ਨਿੰਮ ਦਾ ਥੱਲਿਓਂ, ਤੇ ਉੱਤੇ ਆ ਜਿਹੜੀ ਲਾਟ ਹੈਗੀ ਆ, ਇਹ ਬਣੀ ਹੋਈ ਹੈ ਕਿੱਕਰ ਦੀ।
ਅੱਛਾ।
ਤੇ ਇਹਨੂੰ ਪ੍ਰੈਸ ਕਰਕੇ ਇਹ 'ਚ ਆਪਾਂ ਘੁਮਾ ਘੁਮਾ ਕੇ ਇਹ 'ਚੋਂ ਤੇਲ ਨਿਕਲਦਾ, ਤੇ ਇਹ 'ਚੋਂ ਜਿਹੜਾ ਤੇਲ ਨਿਕਲਦਾ ਜੀ, ਉਹ ਬਿਲਕੁਲ ਠੰਡਾ ਤੇਲ ਹੁੰਦਾ, ਤੇ ਉਹਦੇ ਕੋਈ ਵੀ ਨਿਊਟ੍ਰੀਐਂਟਸ ਗਰਮ ਨਾ ਹੋਣ ਕਰਕੇ ਖਰਾਬ ਨਹੀਂ ਹੁੰਦੇ ਹੈਗੇ।
ਜੀ।
ਤੇ ਆਯੁਰਵੈਦਿਕ ਤੌਰ ਦੇ ਉੱਤੇ ਵੀ ਇਹ ਬਹੁਤ ਵਧੀਆ ਤੇਲ ਹੈ।
ਦੂਜੇ ਨਾਲੋਂ ਬਹੁਤ
ਇਹਦੇ 'ਚ ਫਰਕ ਹੁੰਦਾ ਬਈ, ਜਿਵੇਂ ਹੁਣ ਚੱਕੀਆਂ ਦੇ ਉੱਤੇ ਆਪਾਂ ਪਿੰਡਾਂ ਦੇ ਵਿੱਚ ਵੀ ਚੱਕੀਆਂ ਖੁੱਲੀਆਂ ਹੋਈਆਂ ਨੇ, ਉਹਦੇ ਉੱਤੇ ਮਸ਼ੀਨਾਂ ਦੇ ਉੱਤੇ ਬਿਜਲੀ ਦੇ ਨਾਲ ਮੋਟਰ ਨਾਲ ਤੇਲ ਕੱਢਿਆ ਜਾਂਦਾ ਹੈ, ਤੇ ਬਲਦ ਦੇ ਨਾਲ ਕੀ ਫਰਕ ਹੈ? ਫਰਕ ਕੀ ਹੈ ਇਹਦੇ ਦੋਨਾਂ ਦੇ ਵਿੱਚ?
ਬਾਈ ਜੀ ਦੇਖੋ, ਜਦੋਂ ਮਸ਼ੀਨ ਕਿਸੇ ਵੀ ਤਰ੍ਹਾਂ ਤੋਂ ਮਸ਼ੀਨ ਤੁਸੀਂ ਯੂਜ਼ ਕਰੋਗੇ ਤਾਂ ਉਹ ਇੱਕ ਜਗ੍ਹਾ ਤੇ ਜਾ ਕੇ ਉਸ ਨੂੰ ਗਰਮ ਕਰਦੀ ਹੈ ਤੇਲ।
ਜੀ। ਬਿਲਕੁਲ।
ਇਹ ਚ ਤੇਲ ਗਰਮ ਨਹੀਂ ਹੁੰਦਾ। ਇਹ ਚ ਕੀ ਹੈ, ਬਲਦ ਨੇ ਆਪਣੀ ਮਰਜ਼ੀ ਨਾਲ ਚੱਲਣਾ।
ਜੀ।
ਉਹਨੇ ਚਾਰ ਚੱਕਰ ਮਾਰੇ ਰੁਕ ਗਿਆ, ਜਾਂ ਦੋ ਚੱਕਰ ਮਾਰੇ ਰੁਕ ਗਿਆ, ਤੇਲ ਗਰਮ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਤੇ ਨਾ ਇਹ ਚ ਕੋਈ ਵੀ ਮੈਟਲ ਦਾ ਕੁਝ ਵੀ ਇਹ ਚ ਯੂਜ਼ ਨਹੀਂ ਹੋਇਆ ਹੋਇਆ, ਨਾ ਕੋਈ ਲੋਹਾ ਹੈ ਨਾ ਕੁਝ ਹੈ, ਸਾਰਾ ਲੱਕੜ ਹੈ।
ਜੀ।
ਤੇ ਤੁਸੀਂ ਐ ਦੇਖੋ ਕਿ ਜਦੋਂ ਉਹ ਤੇਲ ਨਿਕਲਣਾ ਤਾਂ ਜਿਹੜੀ ਨਿੰਮ ਹੈ, ਨਿੰਮ ਦੀ ਇੱਕ ਮੈਡੀਸੀਨਲ ਵੈਲਿਊ ਹੈ, ਉਹ ਵੀ ਹਲਕਾ ਫੁਲਕਾ ਘੁਲ ਕੇ ਉਹਦੇ ਵਿੱਚ ਜ਼ਰੂਰ ਆਊਗੀ।
ਜੀ।
ਤੇ ਐਵੇਂ ਹੀ ਕਿੱਕਰ ਦੀ ਹੈ। ਹੁਣ ਸਾਡੇ ਪੁਰਾਣੇ ਟਾਈਮ 'ਚ ਬਜ਼ੁਰਗ ਘਰੇ ਕੁੰਡੀ ਸੋਟਾ ਵਰਤਦੇ ਸੀਗੇ, ਸੋਟਾ ਨਿੰਮ ਦਾ ਹੁੰਦਾ ਸੀਗਾ ਤੇ ਥੱਲੇ ਪੱਥਰ ਦੀ ਯੂਜ਼ ਹੁੰਦੀ ਸੀਗੀ।
ਬਿਲਕੁਲ।
ਤੇ ਉਹ ਇਸੀ ਕਰਕੇ ਸੀਗਾ, ਉਹ ਨਿੰਮ ਦੇ ਬੜੇ ਗੁਣ ਸਾਡੇ ਅੰਦਰ ਰਹੇ ਨੇ, ਪਰ ਹੁਣ ਉਹ ਮਾਡਰਨ ਹੋਣ ਕਰਕੇ ਉਹ ਚੀਜ਼ਾਂ ਬੰਦੇ ਛੱਡ ਕੇ ਮਿਕਸੀਜ਼ ਤੇ ਆ ਗਏ। ਪਰ ਜੇ ਤੁਸੀਂ ਅੱਜ ਵੀ ਉਸ ਚੀਜ਼ ਨੂੰ ਕਰੋ ਤਾਂ ਬਹੁਤ ਵਧੀਆ, ਟੇਸਟ ਦਾ ਹੀ ਬੜਾ ਫਰਕ ਹੈ।
ਬਈ ਇਹ ਲੈਣਾ ਕਿੱਥੋਂ ਸੀ? ਇਹ ਆਪ ਤਿਆਰ ਕੀਤਾ ਇੱਥੇ?
ਇਹ ਨਹੀਂ ਬਾਈ ਜੀ, ਇਹ ਬਾਈ ਜੀ ਸੁਨੀਲ ਜੀ ਨੇ ਪਲਵਲ ਨਾਰਨੌਲ ਨੇ, ਤੇ ਉੱਤੋਂ ਅਸੀਂ ਲਿਆ ਸੀਗਾ ਇਹਨਾਂ ਕੋਲ, ਡਾਕਟਰ ਸਾਹਿਬ ਕੋਲੇ ਸੀਗਾ, ਤੇ ਡਾਕਟਰ ਸਾਹਿਬ ਤੋਂ ਫਿਰ ਅਸੀਂ ਲੈ ਕੇ ਆਏ ਹਾਂ ਜੀ।
ਇੱਧਰ ਤਾਂ ਮਿਲਦਾ ਨਹੀਂ ਕਿਤੇ ਇਹ ਚੀਜ਼। ਜੀ, ਤੇ ਜਿਹੜਾ ਤੇਲ ਕਿੱਥੋਂ ਕਿੱਥੋਂ ਜਾ ਰਿਹਾ, ਜਿਹੜਾ ਤੁਸੀਂ ਤਿਆਰ ਕਰ ਰਹੇ ਹੋ, ਪੈਕਿੰਗ ਕਰ ਰਹੇ ਹੋ ਉਹਦੀ, ਉਹ ਕਿੱਥੇ ਤੱਕ ਜਾ ਰਿਹਾ ਤੇਲ?
ਜੀ ਸਾਡਾ ਤੇਲ ਭਾਈ ਸਾਹਿਬ ਐਕਚੁਅਲ ਦੇ ਵਿੱਚ ਲੋਕਲ ਹੀ ਸਾਰਾ ਪ੍ਰੋਪਰਲੀ ਕੰਜ਼ਿਊਮ ਹੋ ਜਾਂਦਾ। ਸਾਡੇ ਕੋਲ ਇੱਥੇ ਹੀ ਬਹੁਤ ਕਸਟਮਰ ਹੈ, ਤਾਂ ਹੋਰ ਕਿਤੇ ਭੇਜੇ ਨਹੀਂ ਪਾਉਂਦੇ ਕਿਉਂਕਿ ਨਿਕਲਦਾ ਘੱਟ ਹੈ।
ਹਾਂ।
ਬਟ ਇੱਥੇ ਫਿਰ ਔਨ ਆਰਡਰ ਰਹਿ ਜਾਂਦਾ, ਤੇ ਇੱਥੇ ਅਸੀਂ ਇਹਨੂੰ ਪੂਰਾ ਚੰਡੀਗੜ੍ਹ। ਮੋਹਾਲੀ ਚ
ਇਹਦੇ ਵਿੱਚ ਇਕੱਲਾ ਤੇਲ ਹੀ ਸਪਲਾਈ ਕਰਦੇ ਹੋ?
ਇਹ ਚ ਤੇਲੇ ਨਿਕਲਦੇ ਨੇ ਜੀ, ਤੇਲ ਨਾਰੀਅਲ ਦਾ ਵੀ ਨਿਕਲਦਾ, ਕਾਲੀ ਸਰੋਂ, ਪੀਲੀ ਸਰੋਂ, ਤੇਲਾਂ ਦਾ ਵੀ।
ਨਾਰੀਅਲ ਦਾ ਵੀ। ਨਾਰੀਅਲ ਦਾ ਵੀ ਤੇਲ ਕੱਢਦੇ ਹੋ?
ਨਾਰੀਅਲ, ਹਾਂਜੀ, ਨਾਰੀਅਲ ਦਾ ਵੀ ਕੱਢਦੇ ਹਾਂ ਜੀ।
ਜੀ।
ਨਾਰੀਅਲ ਦਾ ਵੀ ਕੱਢਿਆ ਹੋਇਆ ਸਾਡੇ ਕੋਲ ਹੈ।
ਤੇ ਕਿੱਥੇ ਤੱਕ ਤੁਸੀਂ ਸਪਲਾਈ ਕਰ ਰਹੇ ਹੋ, ਕਿੱਥੋਂ ਤੱਕ?
ਅਸੀਂ ਟਰਾਈ ਸਿਟੀ ਪੂਰੀ ਦਿੰਦੇ ਆ, ਬਾਕੀ ਕੁਝ ਪੰਜਾਬ ਦੇ ਸ਼ਹਿਰ ਨੇ ਆਏ ਨੇ, ਕੁਝ ਹਰਿਆਣੇ ਤੋਂ ਆਏ ਨੇ ਹੈਗੇ ਆ, ਜਿਹੜੇ ਜਾਣਕਾਰ ਨੇ ਉਹ ਲੈ ਕੇ ਜਾਂਦੇ ਆ ਤੇਲ।
ਜੀ।
ਤੇ ਇਹਦੀ ਮੰਗ ਜ਼ਿਆਦਾ, ਪ੍ਰੋਡਕਸ਼ਨ ਘੱਟ ਹੈ।
ਅੱਛਾ।
ਹਾਂਜੀ,
ਕਿਉਂਕਿ ਹੁਣ ਬਾਜ਼ਾਰਾਂ ਦੇ ਵਿੱਚ ਆਪਾਂ ਦੇਖਦੇ ਜਿਵੇਂ ਤੇਲ ਆਪਣੇ ਕੋਲ ਮਿਲਦਾ ਉਹਨਾਂ ਕੋਲ, ਤਾਂ ਕਿਤੇ ਨਾ ਕਿਤੇ ਜਿਵੇਂ ਆਮ ਰੇਹੜੀਆਂ ਦੇ ਉੱਤੇ ਤੁਸੀਂ ਵੇਖਿਆ ਹੋਊਗਾ ਤੇਲ ਕਿਵੇਂ ਉਸੇ ਨੂੰ ਕਿਵੇਂ ਦੁਬਾਰੇ ਤੇ ਗਰਮ ਕਰਕੇ ਦਿੱਤਾ ਜਾਂਦਾ, ਉਹਦਾ ਸਿਹਤ ਨਾਲ ਹੁੰਦਾ ਖਰਾਬ।
ਗਰਮ ਕਰਕੇ ਚਲੇ ਜਾਂਦੇ। ਸਿਹਤ ਤੇ ਬਹੁਤ ਬੜਾ ਖਿਲਵਾੜ ਹੈ ਜੀ। ਕੈਂਸਰ ਦਾ ਸਭ ਤੋਂ ਵੱਡਾ ਕਾਰਕ ਇਹੀ ਚੀਜ਼ ਹੈ ਜਿਹੜਾ ਤੇਲ ਰੀਹੀਟ ਕਰਦੇ ਆ। ਤੁਸੀਂ ਇਹਨੂੰ ਰੀਹੀਟ ਨਾ ਕਰੋ ਤੇ ਇਹ ਕੋਈ ਨੁਕਸਾਨ ਨਹੀਂ ਕਰਦਾ।
ਜੀ।
ਇਹਦੀ ਖੁਸ਼ਬੂ, ਅਰੋਮਾ ਇਹਦਾ ਬਿਲਕੁਲ ਡਿਫਰੈਂਟ ਹੈ। ਤੁਸੀਂ ਬਾਜ਼ਾਰ ਵਾਲਾ ਕੋਈ ਵੀ ਤੇਲ ਲੈ ਲਓ, ਇਹ 'ਚ ਕੋਈ ਮਿਕਸਿੰਗ ਨਹੀਂ ਹੈ। ਸਿੱਧਾ ਹੁਣ ਦਿਖਾਵਾਂਗੇ ਤੁਹਾਨੂੰ, ਦੇਖਿਓ ਨਿਕਲੂਗਾ ਸਾਹਮਣੇ, ਪਰ ਟਾਈਮ ਲੱਗ ਜਾਂਦਾ, ਇੱਕ 4 ਘੰਟੇ ਦੇ ਆਸ-ਪਾਸ ਲੱਗ ਜਾਂਦੇ ਇੱਕ ਘਾਣੀ ਕੱਢਣ ਨੂੰ।
ਜੀ। ਮੈਂ ਕਿਹਾ ਬਾਈ ਚਲਾ ਵੀ ਲੈਣ, ਨਾਲ ਨਾਲ ਆਪਾਂ ਗੱਲ ਕਰ ਲਈਏ ਨਾ।
ਤੇ ਇਸ ਤੋਂ ਇਲਾਵਾ ਤੁਸੀਂ ਜਿਹੜਾ ਇਹ ਤੁਸੀਂ ਕਰ ਰਹੇ ਹੋ, ਇਹ ਤੋਂ ਇਲਾਵਾ ਹੋਰ ਇਸ ਫਾਰਮ ਦੇ ਉੱਤੇ ਕੀ ਕੁਝ ਕੰਮ ਕਰਦੇ ਹੋ ਤੁਸੀਂ?
ਇਸ ਤੋਂ ਇਲਾਵਾ ਜੀ ਆਪਾਂ ਆਰਗੈਨਿਕ ਸਬਜ਼ੀਆਂ ਕਰਦੇ ਹਾਂ ਜੀ, ਤੇ ਸਾਡੇ ਕੋਲੇ 14-15 ਤਰ੍ਹਾਂ ਦੀਆਂ ਸਬਜ਼ੀਆਂ ਨੇ ਆਰਗੈਨਿਕ, ਤੇ ਉਹ ਕਸਟਮਰਸ ਲੈ ਜਾਂਦੇ ਆ ਜੀ ਇੱਥੇ ਆ ਕੇ, ਫਾਰਮ ਤੇ ਹੀ ਸਾਡੇ ਕੋਲੋਂ ਲੈ ਜਾਂਦੇ ਆ।
ਬਿਲਕੁਲ।
ਤੇ ਉਹ ਚੱਲਦਾ ਰਹਿੰਦਾ ਜੀ, ਨਾਲੇ ਤੇਲ ਚਲੇ ਜਾਂਦਾ, ਨਾਲੇ ਸਬਜ਼ੀਆਂ ਨੇ ਜੀ।
ਜੀ ਜੀ।
ਡਿਲੀਵਰੀ ਹੈ ਪ੍ਰੋਪਰਲੀ।
ਜਿਹੜੀਆਂ ਸਬਜ਼ੀਆਂ ਤੁਸੀਂ ਆਰਗੈਨਿਕ ਕਰ ਰਹੇ ਹੋ, ਹਨਾ, ਉਹ ਤੁਸੀਂ ਅੱਗੇ ਮੰਡੀ ਦੇ ਵਿੱਚ ਵੇਚਦੇ ਹੋ ਜਾਂ ਫਿਰ ਕੀ ਕੁਝ ਉਹਦਾ?
ਹਾਂਜੀ, ਅਸੀਂ ਜੀ ਤਕਰੀਬਨ ਸਾਡੇ ਕੋਲੇ ਕਲਾਇੰਟ ਨੇ, ਅਸੀਂ ਹੋਮ ਡਿਲੀਵਰੀ ਦਿੰਦੇ ਹਾਂ। ਸਾਨੂੰ ਮੈਸੇਜ ਆ ਜਾਂਦਾ ਕਿ ਇਹ ਸਬਜ਼ੀ ਚਾਹੀਦੀ ਹੈ ਤੇ ਅਸੀਂ ਨਾਲ ਲੱਗਦੀ ਉਹ ਘਰੇ ਪਹੁੰਚਾ ਦਿੰਦੇ ਹਾਂ ਉਹਨਾਂ ਦੇ।
ਜੀ।
ਬਾਕੀ ਜਿਨ੍ਹਾਂ ਨੂੰ ਚਾਹੀਦੀ ਉਹ ਤਾਜ਼ੀ ਆ ਕੇ ਉਰੇ ਤੜਵਾ ਕੇ ਵੀ ਆਪਣੀ ਲੈ ਜਾਂਦੇ ਨਾਲ ਨਾਲ।
ਤੇ ਜਿਵੇਂ ਦਰਸ਼ਕੋ ਤੁਸੀਂ ਵੇਖਿਆ, ਜਿਵੇਂ ਹੁਣ ਇੱਥੇ ਤੇਲ ਕੱਢਿਆ ਜਾ ਰਿਹਾ ਤੇ ਹੁਣ ਇਹਨਾਂ ਨਾਲ ਤੁਹਾਨੂੰ ਜਿਹੜੀ ਸਬਜ਼ੀਆਂ ਦੀ ਖੇਤੀ ਕਰ ਰਹੇ ਨੇ, ਆਰਗੈਨਿਕ ਜਿਹੜੀ ਸਬਜ਼ੀ ਭਾਜੀ ਦੀ ਇਹ ਉਗਾ ਰਹੇ ਨੇ ਆਪ ਪੈਦਾ, ਉਹ ਤੁਹਾਨੂੰ ਦਿਖਾਵਾਂਗੇ। ਤੇ ਜਿਵੇਂ ਤੁਹਾਨੂੰ ਬਾਈ ਹੋਰਾਂ ਦਾ ਪਹਿਲਾਂ ਜਿਹੜਾ ਪਹਿਲਾ ਫਾਰਮ ਸੀ, ਇੱਕ ਉਹਦਾ ਪਾਰਟ ਸੀ, ਉਹ ਦਿਖਾਇਆ ਤੁਹਾਨੂੰ। ਹੁਣ ਇਹਨਾਂ ਦੇ ਨਾਲ ਤੁਹਾਡੀ ਜਿਹੜੀ ਸਬਜ਼ੀ ਇੱਥੇ ਪੈਦਾ ਕਰਦੇ ਨੇ ਤੇ ਇਹਦੀ ਡਿਮਾਂਡ ਹੈ ਕਿ ਲੋਕ ਇੱਥੋਂ ਆਪ ਆਰਡਰ ਕਰਦੇ ਨੇ, ਕਿਉਂਕਿ ਇੱਥੇ ਬਾਈ ਆਪ ਜਾ ਕੇ ਉਹਨਾਂ ਦੇ ਘਰ ਦੇ ਕੇ ਆਉਂਦੇ ਨੇ, ਡਿਲੀਵਰੀ ਆਪਣਾ ਆਪ ਕਰਦੇ ਨੇ। ਕੀ ਕੁਝ ਕਿਵੇਂ ਤੁਹਾਡਾ ਗੱਲਬਾਤ ਕਰਾਉਂਦੇ ਬਾਈ ਹੋਰਾਂ ਦੇ ਨਾਲ? ਕਿਉਂਕਿ ਅੱਜ ਕੱਲ੍ਹ ਤਾਂ ਬਾਜ਼ਾਰ ਦੇ ਵੀ ਜਿਹੜੀ ਆਪਾਂ ਸਬਜ਼ੀ ਲੈਂਦੇ ਹਾਂ ਤਾਂ ਉਹਦੇ ਜੇਕਰ ਦੇਖਿਆ ਜਾਵੇ ਤਾਂ ਕਿੰਨੇ ਜਿਹੜੇ ਪਦਾਰਥ ਦੀ ਉਹਦੇ ਤੇ ਦਵਾਈ ਹੁੰਦੀ ਆ, ਉਹ ਛਿੜਕੀ ਹੁੰਦੀ ਹੈ, ਹੋਰ ਕਈ ਤਰ੍ਹਾਂ ਦੀ ਬਿਮਾਰੀ ਹੁੰਦੀ ਹੈ, ਉਹ ਭਿਆਨਕ ਹੁੰਦੀ ਹੈ ਖਾਣ ਵਾਸਤੇ, ਜਿਸ ਦੇ ਨਾਲ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਨੇ। ਬਾਈ ਜੀ, ਜਿਹੜੀ ਤੁਸੀਂ ਸਬਜ਼ੀ ਪੈਦਾ ਕਰ ਰਹੇ ਹੋ, ਤੇ ਉਹ ਕਿੰਨੇ ਕੁ ਤੁਸੀਂ ਪੈਦਾ ਕਰਦੇ ਹੋ, ਕਿੰਨੀ ਕੁ ਲਾਗਤ ਨਾਲ ਪੈਦਾ ਹੋ ਜਾਂਦੀ ਹੈ ਤੇ ਦਿਨ ਦੇ ਵਿੱਚ ਕਿੰਨੀ ਸਬਜ਼ੀ ਤੁਸੀਂ ਸਪਲਾਈ ਕਰਦੇ ਹੋ, ਕਿੱਥੇ ਕਿੱਥੇ ਤੱਕ ਜਾਂਦੀ ਹੈ?
ਹਾਂਜੀ, ਬਾਈ ਜੀ, ਅਸੀਂ ਆਰਗੈਨਿਕ ਸਬਜ਼ੀਆਂ ਦੇ ਕੰਮ ਕਰਦੇ ਹਾਂ। ਅਸੀਂ ਆਪਣੀ ਖਾਦਾਂ ਆਪ ਬਣਾਉਂਦੇ ਹਾਂ ਪੈਸਟੀਸਾਈਡ ਅਸੀਂ ਆਪ ਬਣਾਉਂਦੇ ਹਾਂ, ਸਾਰੀਆਂ ਚੀਜ਼ਾਂ ਹੈ।
ਜੀ,
ਇਸ ਤੋਂ ਇਲਾਵਾ ਅਸੀਂ 14 ਤਰ੍ਹਾਂ ਦੀ ਸਬਜ਼ੀ ਲਾਈ ਹੋਈ ਹੈ ਤੇ ਇਹ ਸਾਰੀ ਦੀ ਸਾਰੀ ਸਬਜ਼ੀ ਸਾਡੇ ਕੋਲੇ ਆਰਡਰ ਆ ਜਾਂਦਾ WhatsApp ਤੇ, ਤੇ ਦੂਜੇ ਦਿਨ ਅਸੀਂ ਸਵੇਰੇ ਪਹੁੰਚਾ ਦਿੰਦੇ ਹਾਂ।
ਜੀ,
ਉਸ ਤੋਂ ਇਲਾਵਾ ਕੁਝ ਕਸਟਮਰ ਇਹੋ ਜਿਹੇ ਨੇ ਜਿਹੜੇ ਇੱਥੇ ਆਉਂਦੇ ਆ ਤੇ ਆਪਣੇ ਪਸੰਦ ਦੀ ਸਬਜ਼ੀ ਤੜਵਾ ਕੇ ਲੈ ਜਾਂਦੇ ਆ, ਕਿਸੇ ਨੂੰ 4 ਦਿਨ ਦੀ, ਕਿਸੇ ਦੀ ਹਫ਼ਤੇ ਦੀ, ਤੇ ਉਹ ਆਪਣੇ ਹਿਸਾਬ ਨਾਲ ਲੈ ਕੇ ਚਲੇ ਜਾਂਦੇ ਆ। ਤਾਜ਼ੀ ਸਬਜ਼ੀ ਹੈ, ਲੈ ਜਾਓ, ਵਧੀਆ ਚੀਜ਼ ਹੈ। ਹੁਣ ਜਿਹੜੀ ਤੁਸੀਂ ਬਾਹਰ ਬਾਜ਼ਾਰ ਤੋਂ ਲੈ ਕੇ ਆਉਂਦੇ ਹੋ ਸਬਜ਼ੀ, ਉਹ 'ਚ ਕੋਈ ਜ਼ਰੂਰੀ ਨਹੀਂ ਹੈ ਕਿ ਮਤਲਬ ਪੈਸਟੀਸਾਈਡਸ ਇੰਨੇ ਜ਼ਿਆਦਾ ਪਾਏ ਹੋਏ ਨੇ ਨਾ ਜੀ, ਪੁੱਛੋ ਨਾ।
ਬਿਲਕੁਲ।
ਤੇ ਅਸੀਂ ਇੱਥੇ ਸਾਡਾ ਫਾਰਮ 24 ਘੰਟੇ ਖੁੱਲ੍ਹਾ ਹੁੰਦਾ, ਜਿਹੜਾ ਮਰਜ਼ੀ ਆਓ ਸਬਜ਼ੀ ਲੈ ਜਾਓ, ਤੁਹਾਨੂੰ ਜਿਹੜੀ ਪਸੰਦ ਹੈ ਪੇ ਕਰ ਜਾਓ। ਉਹ ਸਾਰੀਆਂ ਚੀਜ਼ਾਂ ਐਵੇਂ ਅਸੀਂ ਓਪਨ ਰੱਖਿਆ ਹੋਇਆ, ਅਸੀਂ ਬਿਲਕੁਲ ਖੇਤੀ ਨਾਲ ਜੁੜ ਕੇ, ਧਰਤੀ ਨਾਲ ਜੁੜ ਕੇ ਕੰਮ ਕਰ ਰਹੇ ਨੇ। ਬਿਲਕੁਲ ਜੈਵਿਕ ਖੇਤੀ ਹੈ ਜੀ ਸਾਡੇ ਕੋਲੇ, ਜਿਹੜਾ ਮਰਜ਼ੀ ਆ ਕੇ ਚੈੱਕ ਕਰ ਲੇ, ਜਿਵੇਂ ਮਰਜ਼ੀ ਕਰ ਲਵੇ, ਕੋਈ ਇਸ਼ੂ ਨਹੀਂ। ਇਹ ਤੋਂ ਇਲਾਵਾ ਹੁਣ ਹੌਲਾ ਹੌਲਾ ਅਸੀਂ ਫਲਾਂ ਦੇ ਵੀ ਲੱਗੇ ਹੋਏ ਆ ਬੂਟੇ ਲਾਉਣ, ਬਟ ਉਹਨੂੰ ਥੋੜਾ ਸਮਾਂ ਲੱਗੂਗਾ ਜੀ ਕਰਨ।
ਤੇ ਇੱਕ ਗੱਲ ਹੋਰ ਦਰਸ਼ਕਾਂ ਨੂੰ ਇੱਥੇ ਦੱਸ ਦਈਏ ਕਿ ਬਾਈ ਹੋਰਾਂ ਜਿਹੜਾ ਪਿਛੋਕੜ ਹੈ ਨਾ, ਉਹ ਪੁਆਧ ਦੇ ਨਾਲ ਸੰਬੰਧਿਤ ਹੈ, ਕਿਉਂਕਿ ਜਦੋਂ ਚੰਡੀਗੜ੍ਹ ਵਸਾਇਆ ਗਿਆ ਸੀ ਤਾਂ ਜਿਹੜੇ ਪਿੰਡ ਉਜਾੜੇ ਗਏ ਸਨ ਨਾ, ਤਾਂ ਬਾਈ ਦਾ ਪਿੰਡ ਵੀ ਉਸ ਪਿੰਡਾਂ ਦੇ ਵਿੱਚ, ਜਿਹੜੇ 28 ਪਿੰਡ ਆਉਂਦੇ ਨਾ ਉਜਾੜੇ ਦੇ, ਉਹਨਾਂ ਪਿੰਡਾਂ ਦੇ ਵਿੱਚ ਬਾਈ ਦਾ ਵੀ ਸੀ। ਬਾਈ ਦੀ ਜ਼ੁਬਾਨੀ ਸੁਣੋ। ਬਾਈ ਜੀ, ਕਿਹੜਾ ਪਿੰਡ ਸੀ ਤੁਹਾਡਾ ਜਦੋਂ ਤੋਂ, ਕਿਹੜਾ ਪਿੰਡ ਉਹ ਦਰਸ਼ਕਾਂ ਨੂੰ ਪਤਾ?
ਬਾਈ ਜੀ, ਮਾਰਾ ਪਿੰਡ ਤਾਂ ਰੁੜਕੀ ਪੁਖਤਾ, ਜਿਹੜਾ 17 ਸੈਕਟਰ ਹੈ ਨਾ ਜੀ ਬੱਸ ਸਟੈਂਡ, ਇਹ ਐਕਚੁਅਲ ਸਾਡੇ ਖੇਤ ਸੀਗੇ, ਇੱਧਰ 21-22 ਹੋ ਗਿਆ।
17 ਸੈਕਟਰ ਜੀ।
ਹਾਂਜੀ, ਤੇ ਇਹ ਸਭ ਪਹਿਲੇ ਉਜਾੜੇ, ਪਹਿਲੇ 28 ਪਿੰਡ ਜਿਹੜੇ ਉਜਾੜੇ, ਉਹਨਾਂ ਚੋਂ ਸਾਡਾ ਪਿੰਡ ਸਭ ਤੋਂ ਪਹਿਲਾਂ ਉਜੜਿਆ ਸੀਗਾ। ਤੇ ਉਸ ਤੋਂ ਬਾਅਦ ਸਾਨੂੰ ਜ਼ਮੀਨ ਅਲਾਟ ਹੋ ਗਈ ਇੱਥੇ ਰਾਏਪੁਰ ਕਲਾਂ, ਜੋ ਚੰਡੀਗੜ੍ਹ ਦੇ ਵਿੱਚ ਹੈ ਅੱਜ ਕੱਲ੍ਹ, ਉੱਥੇ ਇੰਡਸਟਰੀਅਲ ਏਰੀਆ ਫੇਜ਼ 3 ਹੈ।
ਜੀ।
ਉਸ ਤੋਂ ਬਾਅਦ ਇੱਥੋਂ ਵੀ ਫਿਰ ਅੱਗੇ ਰਿਕੁਆਇਰਮੈਂਟ ਹੋ ਗਈ ਹੈ ਤੇ ਲੱਗੇ ਹੋਏ ਆ ਹੁਣ ਫੇਰ ਵੀ ਅਸੀਂ ਧਰਤੀ ਨਾਲ ਜੁੜ ਕੇ ਸਾਡੀ ਕੋਸ਼ਿਸ਼ ਹੈ ਵੀ ਆਪਾਂ ਤਿਆਰ ਕਰਦੇ ਰਹੀਏ ਵਧੀਆ ਕੰਮ ਇਹ ਸਾਰੀਆਂ ਚੀਜ਼ਾਂ ਦੇ ਲਈ।
ਵੀ ਉਹਨਾਂ ਨੂੰ ਕੀ ਕਹੋਗੇ ਜਿਹੜੇ ਜਿਵੇਂ ਹੁਣ ਕੋਈ ਘੀਆ ਹੋ ਗਈ ਨਾ ਜਾਂ ਕੱਦੂ ਹੋਰ ਸਬਜ਼ੀਆਂ ਹੋ ਗਈ, ਜੇ ਟੀਕੇ ਲਾ ਕੇ ਉਹਨਾਂ ਨੂੰ ਰਾਤੋਂ ਰਾਤ ਮਤਲਬ ਮੰਡੀ ਦੇ ਵਿੱਚ ਭੇਜਿਆ ਜਾਂਦਾ, ਜਿਵੇਂ ਆਪਾਂ ਕਹਿੰਦੇ ਆ ਪੈਦਾ ਕਰਕੇ, ਉਹਦੇ ਨਾਲ ਜੋ ਖਿਲਵਾੜ ਹੋ ਰਿਹਾ ਨਾ, ਕੁਦਰਤ ਨਾਲ ਵੀ ਖਿਲਵਾੜ ਹੈ, ਦੇਖੋ ਉਹ ਚੀਜ਼ ਨਾਲ, ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦਿਓਗੇ?
ਬਿਲਕੁਲ ਜੀ। ਬਾਈ ਜੀ, ਉਹ ਨਾ ਜ਼ਿਆਦਾ ਲੋਕ ਨਾ ਮਟੀਰੀਅਲਿਸਟਿਕ ਜ਼ਿਆਦਾ ਹੋ ਗਏ, ਪੈਸੇ ਦੇ ਪਿੱਛੇ ਬਹੁਤ ਛੇਤੀ ਕਰਦੇ, ਦੂਜਿਆਂ ਦੀ ਸਿਹਤ ਨਾਲ ਖਿਲਵਾੜ ਕਰਦੇ ਆ, ਇਹ ਚੀਜ਼ ਠੀਕ ਨਹੀਂ ਹੈਗੀ।
ਬਿਲਕੁਲ।
ਔਰ ਬਾਕੀ ਜਿਹੜੀ ਆਪਣੀ ਆਰਗੈਨਿਕ ਖੇਤੀ ਹੈ ਨਾ, ਇਹ 'ਚ ਥੋੜੀ ਜਿਹੀ ਪ੍ਰੋਡਕਸ਼ਨ ਦਾ ਫਰਕ ਰਹਿੰਦਾ। ਜੇ ਦੂਜੀ ਸਬਜ਼ੀ 15 ਦਿਨ 'ਚ ਤਿਆਰ ਹੁੰਦੀ ਹੈ ਤਾਂ ਇਹ ਤਕਰੀਬਨ ਉਹ ਤੋਂ ਦੁੱਗਣਾ ਟਾਈਮ ਲੈ ਲੈਂਦੀ ਹੈ। ਪਰ ਇਹ ਹੈ ਬਈ ਸਾਨੂੰ ਇੰਨੀ ਸੈਟੀਸਫੈਕਸ਼ਨ ਹੈ ਕਿ ਅਸੀਂ ਜੋ ਕੰਮ ਕਰ ਰਹੇ ਹਾਂ ਨਾ, ਕਿਸੇ ਦੀ ਸਿਹਤ ਨਾਲ ਕੋਈ ਖਿਲਵਾੜ ਨਹੀਂ ਹੈ। ਵਧੀਆ ਖਾਈ ਦਾ ਵੀ ਵਧੀਆ ਕਿ ਨਾ ਖਵਾਈ ਦਾ ਵੀ ਵਧੀਆ।
ਜੀ।
ਅਸੀਂ ਆਪਣੇ ਲਈ ਸ਼ੁਰੂ ਕਰੀ ਸੀਗੀ, ਕਿਉਂਕਿ ਕੁਝ ਪਰੇਸ਼ਾਨੀਆਂ ਆ ਗਈਆਂ ਸਿਹਤ ਪੱਖੋਂ ਵੀ, ਤਾਂ ਅਸੀਂ ਆਪਣੇ ਲਈ ਸ਼ੁਰੂ ਕਰੀਏ, ਪਰ ਹੁਣ ਆਪਣੇ ਨਾਲ ਜਿਹੜੇ ਜੁੜੇ ਹੋਏ ਨੇ ਅਸੀਂ ਵਧੀਆ ਖਵਾ ਰਹੇ ਹਾਂ।
ਜੀ।
ਬਹੁਤ ਵਧੀਆ ਮੈਂਟਲੀ ਸੈਟੀਸਫੈਕਸ਼ਨ, ਹਾਰਟਲੀ ਸੈਟੀਸਫੈਕਸ਼ਨ ਦੋਵੇਂ ਨੇ ਕਿ ਹਾਂ ਅਸੀਂ ਕਿਸੇ ਨਾਲ ਕੋਈ ਮਾੜਾ ਨਹੀਂ ਕਰਦੇ ਹੈਗੇ।
ਇੱਕ ਜੇ ਤੁਸੀਂ ਤੇਲ ਦੀਆਂ ਬੋਤਲਾਂ ਦੀ ਪੈਕਿੰਗ ਕਰ ਰਹੇ ਹੋ, ਕਿਉਂਕਿ ਜੇਕਰ ਆਪਾਂ ਦੇਖੀਏ ਬਾਜ਼ਾਰੋਂ ਤਾਂ ਪਲਾਸਟਿਕ ਦੇ ਬੋਤਲਾਂ ਦੀ ਵੀ ਪੈਕਿੰਗ ਹੁੰਦੀ ਹੈ, ਤੁਸੀਂ ਕੰਚ ਦੇ ਵਿੱਚ ਕਰ ਰਹੇ, ਇਹਦਾ ਕੀ ਰਾਜ਼ ਹੈ, ਕਾਰਨ ਕੀ ਨੇ?
ਹਾਂਜੀ, ਬਿਲਕੁਲ। ਬਾਈ ਜੀ, ਜਿਹੜੀ ਪਲਾਸਟਿਕ ਹੈ ਨਾ, ਹੁਣ ਜੇ ਤੁਸੀਂ WHO the report ਪੜ੍ਹੋ, 35,000 ਪਤਾ ਨਹੀਂ 36,000 ਨੈਨੋ ਪਾਰਟੀਕਲ ਇੱਕ ਪਾਣੀ ਦੀ ਬੋਤਲ 'ਚ ਵੀ ਆ ਜਾਂਦੇ। ਤੇ ਅਸੀਂ ਨਾ ਇਸ ਚੀਜ਼ ਤੋਂ ਅਸੀਂ ਕਹਿੰਦੇ ਪਲਾਸਟਿਕ ਮੁਕਤ ਕੰਮ ਕਰਨਾ ਬਹੁਤ ਜ਼ਰੂਰੀ ਹੋ ਗਿਆ।
ਬਿਲਕੁਲ।
ਪਲਾਸਟਿਕ ਦੀ ਇੱਕ ਲੇਅਰ ਤੱਕ ਬਣ ਗਈ ਹੈ ਧਰਤੀ ਦੇ ਅੰਦਰ, ਜੋ ਪਾਣੀ ਵੀ ਨਹੀਂ ਥੱਲੇ ਜਾਣ ਦਿੰਦੀ।
ਜੀ।
ਤੇ ਕੰਚ 'ਚ ਵੈਸੇ ਵੀ ਸ਼ੈਲਫ ਲਾਈਫ ਜ਼ਿਆਦਾ ਹੋ ਜਾਂਦੀ ਹੈ, ਤੇ ਉਹ ਨਾ ਸਿਹਤ ਨਾਲ ਕੋਈ ਪ੍ਰੋਬਲਮ ਹੈ ਉਹਨੂੰ ਨਾ ਕੁਛ। ਬਾਕੀ ਰੀਸਾਈਕਲੇਬਲ ਹੈ ਜੀ, ਅਸੀਂ ਬੋਤਲਾਂ ਵਾਪਸ ਲੈ ਲੈਂਦੇ ਹਾਂ ਕਸਟਮਰ ਤੋਂ, ਇਹਨੂੰ ਕਹਿੰਦੇ ਅਸੀਂ ਤੁਹਾਨੂੰ ਪੈਸੇ ਉਹ 'ਚੋਂ ਘੱਟ ਕਰ ਦਿੰਦੇ ਹਾਂ ਤੇ ਅਸੀਂ ਕਰਕੇ ਦੁਬਾਰੇ ਉਹਨੂੰ ਰੀਫਿਲ ਕਰਕੇ ਫਿਰ ਵੇਚ ਦਿੰਦੇ ਹਾਂ। ਤੇ ਉਹ ਬਹੁਤ ਵਧੀਆ ਚੀਜ਼ ਹੈ ਜੀ। ਮਤਲਬ ਪਲਾਸਟਿਕ ਦਾ ਕੋਸ਼ਿਸ਼ ਕਰੋ ਜੇ ਨਾ ਜਿੰਨੀ ਘੱਟ ਵਰਤੋਂ ਕਰੀਏ ਨਾ ਜੀ, ਉਨਾ ਜ਼ਿਆਦਾ ਵਧੀਆ। ਐਨਵਾਇਰਮੈਂਟ ਫਰੈਂਡਲੀ ਕੰਮ ਕਰਨਾ ਪੈਣਾ ਅੱਗੇ ਅੱਗੇ, ਨਹੀਂ ਤਾਂ ਬਹੁਤ ਬੁਰਾ ਹਾਲ ਹੋ ਜਾਣਾ।
ਕਿਉਂਕਿ ਪਿੰਡਾਂ ਦੇ ਵਿੱਚ ਜਿਵੇਂ ਹੁਣ ਸਬਜ਼ੀ ਦੀ ਦਿੱਕਤ ਹੈ ਨਾ, ਪਿੰਡਾਂ ਦੇ ਵਿੱਚ ਸਬਜ਼ੀ ਨਹੀਂ ਮਿਲਦੀ ਹੈਗੀ। ਹੁਣ ਤਾਂ ਪਿੰਡਾਂ ਦੇ ਵਿੱਚ ਇੱਕ ਹੋਰ ਜੇ ਕਹਿੰਦੇ ਸਮੱਸਿਆ ਪੈਦਾ ਹੋ ਗਈ ਦੁੱਧ ਦੀ, ਕਿਉਂਕਿ ਪਿੰਡਾਂ ਦੇ ਵਿੱਚ ਡੰਗਰ ਜੇ ਕਹਿੰਦੇ ਪਸ਼ੂ ਨਹੀਂ ਰਹੇ ਹੁਣ ਪਿੰਡਾਂ ਦੇ ਵਿੱਚ, ਉੱਥੇ ਵੀ ਵੇਰਕਾ ਵਾਲਾ, ਅਮੁੱਲ ਵਾਲਾ ਪੈਕਟਾਂ ਵਾਲਾ ਦੁੱਧ ਆ ਗਿਆ ਹੁਣ ਉੱਥੇ, ਜਾਂ ਫਿਰ ਜਿਹੜੇ ਦੇ ਰਹੇ ਨੇ ਉਹ ਫਿਰ ਮਿਲਾਵਟੀ, ਜਿਵੇਂ ਪਾਊਡਰ ਪਾ ਕੇ ਜਿਵੇਂ ਤਿਆਰ ਕੀਤਾ ਜਾ ਰਿਹਾ ਨਾ, ਉੱਦਾਂ ਦਿੱਤਾ ਜਾ ਰਿਹਾ।
ਬਿਲਕੁਲ ਬਾਈ।
ਤੁਸੀਂ ਦੁੱਧ ਨਾਲ ਵੀ ਕੋਈ ਸੰਬੰਧ ਗੱਲ, ਜਿਹੜਾ ਕੋਈ ਪਲਾਂਟ ਲਾ ਰਹੇ ਹੋ ਕੁਝ ਜਾਂ ਫਿਰ ਵੇਚ ਰਹੇ ਹੋ ਕੁਝ, ਉਹ ਵੀ ਫਾਰਮ ਦੇ ਵਿੱਚ ਹੈ?
ਬਾਈ ਜੀ, ਅਸੀਂ ਨਾ ਹੁਣ ਗਿਰ ਗਾਵਾਂ ਤੇ ਕੰਮ ਲੱਗੇ ਆ ਕਰਨ।
ਜੀ।
ਅਸੀਂ ਗਿਰ ਲੈ ਕੇ ਆਂਦੇ ਆ, ਦੇਸੀ ਗਾਵਾਂ ਨੇ, ਤੇ ਬੜਾ ਵਧੀਆ ਦੁੱਧ ਹੈ, ਮੱਝ ਵਰਗਾ ਹੀ ਦੁੱਧ ਹੈ, ਚਿੱਟੇ ਰੰਗ ਦਾ ਹੁੰਦਾ, ਫੈਟ ਵੀ ਵਧੀਆ ਹੁੰਦਾ। ਤੇ ਅਸੀਂ ਕਰ ਰਹੇ ਹਾਂ ਇਹਦੇ ਉੱਤੇ ਵੀ ਕੰਮ। ਅਸੀਂ ਸਪਲਾਈ ਦਿੰਦੇ ਹਾਂ ਦੁੱਧ ਦੀ। 1 ਵਜੇ ਤਾਂ ਸਾਡੇ ਕੋਲ ਇੱਕੇ ਗਾਂ ਹੈ ਤੇ ਬਾਕੀ ਅਸੀਂ ਔਨ ਪ੍ਰੋਸੈਸ ਨੇ ਤੇ ਉਹ ਹੋ ਜਾਣਗੀਆਂ। ਅਸੀਂ ਮਿਲਕ ਪ੍ਰੋਡਕਟ ਬਣਾ ਕੇ ਵੀ ਵੇਚਦੇ ਹਾਂ, ਅਸੀਂ ਲੱਸੀ ਵੀ ਦਿੰਦੇ ਹਾਂ ਜੀ ਕਸਟਮਰਸ ਨੂੰ, ਅਸੀਂ ਮੱਖਣ ਵੀ ਦੇ ਦਿੰਦੇ ਹਾਂ ਜੇ ਕੋਈ ਕਹਿ ਦੇਵੇ। ਤੇ ਅਸੀਂ ਪਿਓਰਟੀ ਤੇ ਕੰਮ ਕਰ ਰਹੇ ਹਾਂ, ਪਰ ਅਸੀਂ ਫੇਰ ਵੀ ਪੈਕਿੰਗ ਜੋ ਹੈ ਅਸੀਂ ਸਟੀਲ 'ਚ ਦੇਣ ਲੱਗੇ ਹੋਏ ਹਾਂ। ਅਸੀਂ ਕਹਿੰਦੇ ਵੀ ਆਪਣਾ ਡੋਲੂ ਲਿਆਓ ਜਾਂ ਡੋਲੀ ਲਿਆਓ ਤੇ ਉਸ 'ਚ ਸਮਾਨ ਲੈ ਲਓ। ਪਲਾਸਟਿਕ ਨੂੰ ਸਾਡੀ ਕੋਸ਼ਿਸ਼ ਹੈ ਵੀ ਅਸੀਂ ਪਲਾਸਟਿਕ ਘੱਟ ਤੋਂ ਘੱਟ ਯੂਜ਼ ਕਰੀਏ, ਨਾ ਹੀ ਕਰੀਏ ਤਾਂ ਜ਼ਿਆਦਾ ਬੈਟਰ ਹੈ।
ਬਈ ਇਹ ਕਿਵੇਂ, ਜਿਵੇਂ ਹੁਣ ਤੁਹਾਨੂੰ WhatsApp ਦੇ ਉੱਤੇ ਸਬਜ਼ੀਆਂ ਦੇ ਆਰਡਰ ਆ ਜਾਂਦੇ ਭਾਈ ਇੰਨੀ ਦੇਰ, ਜਿਵੇਂ ਹੁਣ Zomato ਜਾਂ ਹੋਰ ਕੰਪਨੀ ਜਿਹੜੀ ਹੈ ਨੀ, ਜਿਵੇਂ ਦੂਜੇ ਭੋਜਨ ਆਉਂਦੇ ਨੇ ਖਾਣ ਵਾਸਤੇ, ਹਰ ਤਰ੍ਹਾਂ ਚੀਜ਼ ਮਿਲਦੀ, ਜਾਂ ਕੋਈ ਕੱਪੜਾ ਪਾਉਣ ਵਾਲਾ ਕੋਈ ਚੀਜ਼ ਲੈ ਲਓ, ਆਨਲਾਈਨ ਆਉਂਦੀ ਹੈ ਨਾ।
ਬਿਲਕੁਲ ਜੀ, ਬਿਲਕੁਲ।
ਤੁਸੀਂ ਆਨਲਾਈਨ ਸਬਜ਼ੀ ਵੇਚ ਰਹੇ ਹੋ।
ਬਿਲਕੁਲ ਜੀ।
ਜਿਹੜੇ ਨੌਜਵਾਨ ਵਿਦੇਸ਼ ਜਾ ਰਹੇ ਨੇ ਪੰਜਾਬ ਨੂੰ ਛੱਡ ਕੇ, ਉਹਨਾਂ ਬਾਰੇ ਕੀ ਸੁਨੇਹਾ ਹੋਊਗਾ ਵੀ ਕਿ ਇੱਥੇ ਵੀ ਲੱਖਾਂ ਕਮਾਏ ਜਾ ਸਕਦੇ ਆ, ਜ਼ਰੂਰੀ ਨਹੀਂ ਹੈ ਬਾਹਰ ਜਾ ਕੇ ਡਾਲਰਾਂ ਨਾਲ ਕਮਾਉਣ ਦੇ ਵਿੱਚ ਆਪਣਾ ਜਿਹੜਾ ਆਰਥਿਕ ਪੱਖੋਂ ਪਰਿਵਾਰ ਨੂੰ ਇੱਥੇ ਕੰਗਾਲ ਕਰਕੇ ਚਲੀ ਜਾਈਏ ਕਰਜ਼ੇ ਹੇਠ।
ਬਿਲਕੁਲ, ਬਿਲਕੁਲ ਸਹੀ ਗੱਲ ਹੈ ਬਾਈ ਜੀ। ਇਹ ਨਾ ਤਰਾਸਦੀ ਹੈ ਪੰਜਾਬ ਦੀ ਵੀ, ਹਰਿਆਣੇ ਦੀ। ਮਤਲਬ ਬੱਚਾ +2 ਕਰਦਾ ਤੇ ਉਹਨੂੰ ਕਿਸੇ ਨੂੰ ਪੁੱਛ ਕੇ ਦੇਖੋ ਬਾਈ ਕੀ ਹੈ, +2 ਕਰ ਲਈ, ਹੁਣ ਆਈਲੈਟਸ ਕਰ ਲਈ ਤੇ ਹੁਣ ਮੈਂ ਜਾਣਾ ਬਾਹਰ। ਅੱਛਾ, ਬਾਹਰ ਜਾ ਕੇ ਕੀ ਕਰਨਾ? ਨਾ ਕੋਈ ਸਕਿੱਲ ਹੈ, ਨਾ ਕੁਛ ਹੈ, ਤੁਸੀਂ ਕਰ ਤਾਂ ਦਿਹਾੜੀ ਰਹੇ ਹੋਣਾ। ਦੂਜਾ ਸਾਡੇ ਬੰਦਿਆਂ ਦੀ ਸਭ ਤੋਂ ਬੜੀ ਪ੍ਰੋਬਲਮ ਪਤਾ ਕੀ ਹੈ? ਲੋਕ ਕੀ ਕਹਿਣਗੇ। ਇਹ ਤਾਂ ਸਾਲੀ ਇੱਕ ਬਿਮਾਰੀ ਹੈ।
ਹਾਂ,
ਬਈ ਲੋਕ ਕੀ ਕਹੂ, ਉਹ ਸ਼ਰਮ ਮੰਨਦੇ ਆ ਕੰਮ ਕਰਨ ਤੋਂ।
ਬਿਲਕੁਲ
ਠੀਕ ਹੈ ਜੀ। ਅਸੀਂ ਇਹ ਬਿਮਾਰੀ ਨਾਲ ਛੱਡੇ ਹੋਏ ਬਹੁਤ ਸਾਲ ਹੋ ਗਏ, ਅਸੀਂ ਸਾਡੇ ਨੇੜੇ ਕਦੇ ਆਈ ਹੀ ਨਹੀਂ ਹੈਗੀ ਤੇ ਨਾ ਅਸੀਂ ਇਸ ਚੀਜ਼ ਦੀ ਪਰਵਾਹ ਕਰਦੇ। ਅਸੀਂ ਕਹਿੰਦੇ ਆ ਵੀ ਸ਼ਰਮ ਨਾ ਕਰੋ, ਕਰਮ ਕਰੋ। ਜਿਹੜਾ ਬੰਦਾ ਕਰਮ ਕਰਦਾ ਨਾ, ਉਹਨੂੰ ਸ਼ਰਮ ਕਰਨ ਦੀ ਲੋੜ ਨਹੀਂ। ਤੁਸੀਂ ਕਿਹੜਾ ਕੋਈ ਚੋਰੀ ਡਾਕਾ ਕਰਦੇ ਹੋ?
ਬਿਲਕੁਲ।
ਅਸੀਂ ਆਪਣਾ ਪ੍ਰੋਡਕਟ ਆਪ ਮਾਰਕੀਟ 'ਚ ਬਹਿ ਕੇ ਵੇਚ ਲਈਦਾ। ਸਾਡੇ ਕੋਲੇ ਜਦੋਂ ਸਬਜ਼ੀ ਜ਼ਿਆਦਾ ਹੋ ਜਾਵੇ, ਬਚ ਜਾਂਦੀ ਹੈ, ਤੇ ਇੱਥੇ ਕਿਸਾਨ ਮੰਡੀਆਂ ਲੱਗਦੀਆਂ ਪੰਚਕੂਲੇ, ਅਸੀਂ ਇੱਕ ਆਟੋ ਬਣਾਇਆ ਹੋਇਆ, ਅਸੀਂ ਬਹਿ ਕੇ ਆਪ ਵੇਚਦੇ ਹਾਂ ਉਹ 'ਚ, ਸਾਨੂੰ ਕੋਈ ਦਿੱਕਤ ਨਹੀਂ। ਉੱਥੋਂ ਕਲਾਇੰਟ ਹੋਰ ਮਿਲਦੇ ਆ, ਬਲਕਿ ਉਹ ਨੰਬਰ ਦੇ ਕੇ ਜਾਂਦੇ ਆ, ਉਸ ਤੋਂ ਬਾਅਦ ਉਹ ਆਪੇ ਕਹਿੰਦੇ ਨੇ ਹੋਮ ਡਿਲੀਵਰੀ ਕਰ ਜਾਓ, ਅਸੀਂ ਹੋਮ ਡਿਲੀਵਰੀ ਕਰ ਰਹੇ। ਉੱਥੋਂ ਮਾਰਕੀਟਿੰਗ ਵੀ ਹੋ ਜਾਂਦੀ ਹੈ, ਸੇਲ ਵੀ ਹੋ ਜਾਂਦੀ ਹੈ ਨਾਲ ਦੀ ਨਾਲ, ਤੇ ਈਜ਼ੀਲੀ ਕੋਈ ਵੱਡੀ ਗੱਲ ਨਹੀਂ ਹੈ ਜੇ ਇੱਕ ਜ਼ਿਮੀਂਦਾਰ ਚੱਜ ਨਾਲ ਕੰਮ ਕਰੇ। ਉਹ ਕਹਿੰਦੇ ਨਾ ਆਮਦਨ, ਤੁਸੀਂ ਕਣਕ ਜੀਰੀ ਤੋਂ ਬਾਹਰ ਨਿਕਲੋ, ਨਿਕਲ ਕੇ ਸਬਜ਼ੀਆਂ ਨੂੰ ਹੋਰ ਸਹਾਇਕ ਧੰਦਿਆਂ ਨੂੰ ਅਪਣਾਓ, ਤੇ ਅਪਣਾਉਂਗੇ ਤਾਂ ਲੱਖ 1.5 ਲੱਖ ਰੁਪਇਆ ਕਿੱਲੇ ਚੋਂ ਬੜੀ ਆਰਾਮ ਨਾਲ ਕਮਾਈ ਕਰੀ ਜਾ ਸਕਦੀ ਹੈ।
ਬਿਲਕੁਲ।
ਬਟ ਸ਼ਰਮ ਲਾ ਦੋ, ਠੀਕ ਹੈ ਨਾ, ਸ਼ਰਮ ਲਾ ਕੇ ਵੀ ਯਾਰ ਮੈਨੂੰ ਲੋਕ ਕੀ ਕਹੋਗੇ, ਮੈਂ ਬੈਠ ਕੇ ਸਬਜ਼ੀ ਵੇਚਦਾ ਜਾਂ ਮੈਂ ਦੁੱਧ ਵੇਚ ਰਿਹਾ, ਮੈਂ ਇਹ ਚੀਜ਼ ਹੈ, ਨਹੀਂ, ਉਹ ਨਾ ਕਰੋ, ਕਰਮ ਕਰ ਲਓ।
ਸ਼ਰਮ ਲਾ ਕੇ, ਪਰ ਇਹ ਹੁਣ ਜੇਕਰ ਦੇਖਿਆ ਜਾਵੇ, ਮਤਲਬ ਪੰਜਾਬ ਦੇ ਜੱਟਾਂ ਦੀ ਗੱਲ ਕਰ ਲਈ ਜਾਂ ਹੋਰ ਜਾਤਾਂ ਨਾਲ ਸੰਬੰਧਿਤ ਗੱਲ ਕਰ ਲਈਏ, ਨੌਜਵਾਨ ਸਬਜ਼ੀ ਵੇਚਣ ਦਾ ਸੰਗ ਕਰਦੇ ਨੇ, ਪਰ ਜਿਵੇਂ ਨਸ਼ੇ ਕਰ ਰਹੇ ਨੇ ਉਹਦੇ ਵੱਲ ਕੋਈ ਸੰਗ ਨਹੀਂ, ਸ਼ਰਮ ਨਹੀਂ ਕੋਈ। ਕਿਉਂਕਿ ਹੁਣ ਦੇਖੋ ਜਿਹੜੇ ਬਿਹਾਰੀ ਆਪਣੇ ਇੱਥੇ ਆ ਰਹੇ ਨੇ, ਪ੍ਰਵਾਸੀ ਮਜ਼ਦੂਰ ਆ ਰਹੇ ਨੇ, ਉਹ ਨਾਲੇ ਤਾਂ ਫੈਕਟਰੀ 'ਚ ਕੰਮ ਕਰਦੇ ਨੇ, ਉਸ ਤੋਂ ਬਾਅਦ ਸ਼ਾਮ ਨੂੰ ਰੇਹੜੀ ਲਾਉਂਦੇ ਨੇ।
ਉਹੀ ਤਾਂ ਹੈ ਜੀ।
ਫੈਕਟਰੀ ਨਾਲੋਂ ਜ਼ਿਆਦਾ ਉਹ ਰੇਹੜੀ ਦੇ ਉੱਤੇ ਕਮਾਈ ਕਰ ਰਹੇ ਨੇ।
ਬਿਲਕੁਲ ਕਰਦੇ ਆ ਜੀ, ਕਿਉਂ ਨਹੀਂ ਕਰਦੇ? ਤੁਸੀਂ ਚੰਡੀਗੜ੍ਹ ਚਲੋ, ਮੈਂ ਤੁਹਾਨੂੰ ਇਹੋ ਜਿਹੇ ਬੰਦੇ ਦਿਖਾਣਗੇ ਜਿਨ੍ਹਾਂ ਨੇ ਡੇਲੀ ਦਾ 40 40 50 ਹਜ਼ਾਰ 50,000 ਦੀ ਸਿਰਫ ਆਹ ਚੌਲਾਂ ਦੀ ਰੇਹੜੀਆਂ ਲੱਗੀਆਂ ਹੋਈਆਂ ਨੇ, ਰਾਜਮਾ ਚੌਲ, ਕੜੀ ਚੌਲ, ਉਹਦੀ ਸੇਲ ਹੈਗੀ ਆ ਉਹਨਾਂ ਦੀ।
ਹਾਂ, ਬੜੇ ਜ਼ੋਰ।
ਉਹਨੂੰ ਕਿੱਥੇ ਹੱਥ ਫੜ ਲੂੰਗੇ ਤੁਸੀਂ? ਮੰਡੀ ਚਲੋ ਮੇਰੇ ਨਾਲ, ਮੈਂ ਤੁਹਾਨੂੰ ਚੰਡੀਗੜ੍ਹ ਦੀਆਂ ਮੰਡੀਆਂ ਦਿਖਾਨਾ, ਪੰਚਕੂਲੇ ਦੀਆਂ, ਤੁਹਾਨੂੰ ਇੱਕ ਵੀ ਜ਼ਿਮੀਂਦਾਰ ਨਹੀਂ ਮਿਲੂਗਾ। ਨਾਮ ਕਿਸਾਨ ਮੰਡੀ ਹੈ, ਕਰਦੇ ਸਾਰੇ ਉੱਥੇ ਆਪਣੇ ਪ੍ਰਵਾਸੀ ਭਾਈ ਆ ਬੈਠ ਕੇ, ਮੰਡੀ 26 ਤੋਂ ਮਾਲ ਲਿਆਏ ਜਾਂ ਕਿ ਹੋਰ ਮੰਡੀਆਂ ਲਿਆਣਗੇ, ਉਹ ਸੇਲ ਕਰ ਰਹੇ ਨੇ। ਤੇ ਤੁਸੀਂ ਲਾ ਲਓ ਵੀ 10 ਰੁਪਏ ਦੀ ਚੀਜ਼ ਲਿਆਣ ਕੇ ਉਹ 50 ਦੀ ਸੇਲ ਕਰਦੇ ਆ, ਵੀ ਤੁਸੀਂ ਕਿਉਂ ਨਹੀਂ ਕਰ ਸਕਦੇ?
ਇੱਥੇ ਰੱਖੇ ਹੋਏ ਪ੍ਰਵਾਸੀ ਰੱਖੇ ਹੋਏ ਕੰਮ ਕਰਨ ਵਾਸਤੇ?
ਹਾਂਜੀ, ਮੇਰੇ ਕੋਲ ਇੱਥੇ ਪ੍ਰਵਾਸੀ ਨੇ, ਲੋਕਲ ਹੈ ਹੀ ਨਹੀਂ ਜੀ ਬੰਦਾ, ਕੋਈ ਕੰਮ ਹੀ ਨਹੀਂ ਕਰਦਾ।
ਪ੍ਰਵਾਸੀ। ਕਿਉਂਕਿ ਪ੍ਰਵਾਸੀਆਂ ਦੇ ਸਵਾਲ ਹੀ ਬੜੇ ਚੱਕਦੇ, ਹੁਣ ਤਾਂ ਕਹਿੰਦੇ ਵੀ ਇਹਨੂੰ ਬਾਹਰ ਕੱਢੋ ਕਹਿੰਦੇ।
ਨਾ ਜੀ ਨਾ, ਨਾ ਕੰਮ ਕਰਦੇ ਆ ਜੀ, ਅਗਲੇ ਮਿਹਨਤ ਕਰ ਰਹੇ ਨੇ, ਉਵੇਂ ਹੀ ਆ।
ਹਾਂ
ਹੁਣ ਸਾਡੇ ਵਾਲੇ ਮਿਲਦੇ ਹੀ ਨਹੀਂ ਜੀ ਮਜ਼ਦੂਰ ਜੀ, ਕਿੱਥੋਂ ਕਰੀਏ?
ਬਿਲਕੁਲ। ਇਹ ਗੱਲ।
ਸਾਡੇ ਤਾਂ ਆਪਣੇ ਕੰਮ ਕਰਕੇ ਰਾਜੀ ਨਹੀਂ, ਤਾਂ ਹੀ ਕਣਕ ਚੀਰਨੀ ਨਹੀਂ ਨਾ ਛੱਡਦੇ ਹੈਗੇ। ਉਹ ਕਹਿੰਦੇ ਨਾ ਕੰਮ ਨਾ ਕਰਨਾ ਪੈ ਜੇ। ਇਹ ਬੜੀ ਸਮੱਸਿਆ ਜੀ ਇਹਦਾ। ਅਸੀਂ ਤਾਂ ਕਹਿੰਦੇ ਤੁਸੀਂ ਇੰਟੀਗ੍ਰੇਟਿਡ ਫਾਰਮਿੰਗ ਮਾਡਲ ਤੇ ਕੰਮ ਕਰੋ, ਤੁਸੀਂ ਸਾਰੀਆਂ ਚੀਜ਼ਾਂ ਲਾਓ, ਉਹਨੂੰ ਅੱਗੇ ਜਾ ਕੇ ਆਪ ਸੇਲ ਕਰੋ, ਤੁਹਾਡਾ ਵਧੀਆ ਹੋ ਜਾਊਗਾ।
ਜੀ। ਬਿਲਕੁਲ।
ਜ਼ਰੂਰੀ ਜਾ ਕੇ ਉੱਥੇ ਦਿਹਾੜੀਆਂ ਲਾਣੀਆਂ? ਤੁਸੀਂ ਬਾਹਰ ਜਾਂਦੇ ਹੋ 40-50 ਲੱਖ ਰੁਪਏ ਇਨਵੈਸਟ ਕਰਕੇ, ਉਹ ਵੀ ਕਦੋਂ ਜਾ ਕੇ ਪੂਰੇ ਹੋਣੇ ਆ, ਨਹੀਂ ਵੀ ਹੁੰਦੇ ਕਈਆਂ ਦੇ, ਕੋਈ ਬੈਨੀਫਿਟ ਨਹੀਂ ਹੈਗਾ।
ਬਿਲਕੁਲ।
ਇਹ ਬਾਈ ਬੈਕਟੀਰੀਆ ਕਲਚਰ ਹੈ ਤੇ ਬੈਕਟੀਰੀਆ ਕਲਚਰ ਹੁੰਦਾ ਇਹ ਧਰਤੀ ਦੇ ਵਿੱਚ ਜਿਹੜੇ ਗੰਡੋਏ ਆ, ਇਹ ਉਹਨਾਂ ਦੀ ਸੰਖਿਆ ਵਧਾਉਣ ਦੇ ਕੰਮ ਆਉਂਦਾ।
ਜੀ। ਹੂੰ ਹੂੰ
ਕਿਉਂਕਿ ਹੁਣ ਜੇ ਤੁਸੀਂ ਰਿਸਰਚ ਦੇਖੋ ਲੇਟੈਸਟ, ਤਾਂ ਆਪਣੇ ਪੰਜਾਬ ਦੇ ਵਿੱਚ ਗੰਡੋਇਆਂ ਦੀ ਗਿਣਤੀ ਘਟਦੀ ਜਾ ਰਹੀ ਤੇ ਵਰਮੀ ਕੰਪੋਸਟ ਪਾਣੀ ਪੈਂਦੀ ਹੈ।
ਬਿਲਕੁਲ।
ਬਟ ਅਸੀਂ ਇਹੀ ਆਪਣਾ ਕਰਿਆ ਹੋਇਆ ਤਿਆਰ, ਇਹ ਕੁਝ ਬੈਕਟੀਰੀਆ ਕਲਚਰ ਨੇ ਸਾਡੇ ਕੋਲੇ ਆਏ ਹੋਏ, ਅਸੀਂ ਇਹ ਪਾ ਕੇ ਕਰ ਦਿੰਦੇ ਹਾਂ ਰੈਡੀ। ਉਸ ਤੋਂ ਇਲਾਵਾ ਇਹ 'ਚ ਅਸੀਂ ਆਪਣੀ ਦੇਸੀ ਖਾਦ ਤਿਆਰ ਕੀਤੀ ਹੋਈ ਹੈ, ਜਿਹੜਾ ਸਾਡਾ ਇੱਕ ਫਾਰਮੂਲਾ ਹੈ ਪੈਟ, ਉਹਦੇ ਨਾਲ ਨੇ ਤੇ ਆਹ ਚੱਲੀ ਜਾਂਦਾ। ਇਸ ਤੋਂ ਇਲਾਵਾ ਇਹ ਸਾਡੇ ਇਨਸੈਕਟੀਸਾਈਡ ਬਣੇ ਹੋਏ ਨੇ ਜੀ, ਪੈਸਟੀਸਾਈਡ। ਅਸੀਂ ਕੋਈ ਦਵਾਈਆਂ ਸਪਰੇਅ ਨਹੀਂ ਕਰਦੇ, ਇਹ ਪੈਸਟੀਸਾਈਡਸ ਨੇ ਜਿਹੜੇ ਅਸੀਂ ਆਪ ਬਣਾਏ ਹੋਏ ਨੇ।
ਜੀ।
ਉਸ ਤੋਂ ਇਲਾਵਾ ਬਾਈ ਜੀ ਅਸੀਂ ਲੱਸੀ ਯੂਜ਼ ਕਰਦੇ ਹਾਂ ਸਪਰੇਅ ਕਰਨ ਲਈ। ਲੱਸੀ ਦੇ ਵਿੱਚ ਕਾਪਰ ਪਾ ਕੇ ਰੱਖ ਦਈਦਾ ਤੇ ਉਹ ਬਿਲਕੁਲ ਐਨ ਹੋ ਜਾਂਦੀ ਹੈ, ਨੀਲਾ ਰੰਗ ਹੋ ਗਿਆ ਦੇਖੋ ਇਹਦਾ, ਤੇ ਇਹਨੂੰ ਕਰਕੇ ਬਾਅਦ ਚ ਇਹਦਾ ਸਪਰੇਅ ਕਰ ਦਿੰਦੇ ਆ ਇਹਦੇ ਉੱਤੇ।
ਜੀ।
ਤਾਂ ਸਾਨੂੰ ਤਕਰੀਬਨ ਬਾਜ਼ਾਰ ਤੋਂ ਕੁਝ ਵੀ ਲਿਆਉਣ ਦੀ ਲੋੜ ਨਹੀਂ ਹੈਗੀ,
ਸਭ ਕੁਝ ਇੱਥੇ ਹੀ
ਸਭ ਕੁਝ ਸਾਡੇ ਕੋਲ ਇੱਥੇ ਜਿਹੜੀ ਹੈ।
ਉਹ ਮਸ਼ੀਨ ਕਾਹਦੀ ਹੈ?
ਇਹ ਮਸ਼ੀਨ ਅਸੀਂ ਜਦੋਂ ਖਾਦ ਤਿਆਰ ਕਰੀ ਸੀਗੀ ਨਾ ਜੀ, ਖਾਦ ਤਿਆਰ ਕਰਦੇ ਹੋਏ ਅਸੀਂ ਹਰੇਕ ਚੀਜ਼ ਦੀ ਗ੍ਰੇਵੀ ਬਣਾ ਦਿੰਦੇ ਹਾਂ ਤਾਂ ਕਿ ਉਹ ਛੇਤੀ ਫਰਮੈਂਟੇਸ਼ਨ ਹੋ ਜਾਏ ਉਹ 'ਚ ਤੇ ਖਾਦ ਛੇਤੀ ਰੈਡੀ ਹੋ ਜਾਏ।
ਹੂੰ ਹੂੰ ਜੀ।
ਇਸ ਕਰਕੇ ਉਹ ਮਸ਼ੀਨ ਰੱਖੀ ਹੋਈ ਹੈ।
ਹੂੰ
ਅਸੀਂ ਜੋ ਕੁਝ ਵੀ ਇਹ 'ਚ ਪਾਇਆ ਹੋਇਆ ਸਾਰਾ ਕੁਝ ਉਹ ਇਹ 'ਚ ਚੂਰਾ ਬਣਾ ਕੇ ਬਿਲਕੁਲ ਵਧੀਆ ਕਰਕੇ ਫਿਰ ਟੈਂਕੀਆਂ 'ਚ ਪਾਇਆ ਹੋਇਆ, ਉਸ ਤੋਂ ਇਹ ਸਾਰਾ ਕੁਝ ਬਣਿਆ ਹੋਇਆ ਜੀ।
ਹੂੰ ਜੀ। ਸੋ ਬਾਈ ਧੰਨਵਾਦ।
Thank you ਬਾਈ ਜੀ, ਤੁਸੀਂ ਆਏ, ਬਹੁਤ ਮਿਹਰਬਾਨੀ।
ਬਾਈ, ਜੇਕਰ ਕਿਸੇ ਨੇ ਸਬਜ਼ੀ ਮੰਗਾਣੀ ਹੋਵੇ ਤੁਹਾਡੇ ਤੋਂ, ਤੇ ਕਿਹੜੇ ਏਰੀਆ ਦੇ ਵਿੱਚ ਤੁਸੀਂ ਸਪਲਾਈ ਕਰਦੇ ਹੋ, ਉਹ ਜ਼ਰੂਰ ਦੱਸ ਦਿਓ ਦਰਸ਼ਕਾਂ ਨੂੰ।
ਬਿਲਕੁਲ ਅਸੀਂ ਜੀ ਟਰਾਈ ਸਿਟੀ 'ਚ ਸਪਲਾਈ ਕਰਦੇ ਹਾਂ ਸਾਰੀ ਦੀ ਸਾਰੀ ਸਬਜ਼ੀ, ਚੰਡੀਗੜ੍ਹ, ਮੋਹਾਲੀ ਤੇ ਪੰਚਕੂਲਾ 'ਚ। ਤੇ ਉਸ ਤੋਂ ਇਲਾਵਾ ਤੇਲ ਅਸੀਂ ਆਲ ਇੰਡੀਆ ਕਿਤੇ ਵੀ ਦੇ ਸਕਦੇ ਹਾਂ, ਤੇਲ ਦੀ ਕੋਈ ਇਸ਼ੂ ਨਹੀਂ ਹੈ, ਉਹ ਕੋਰੀਅਰ ਲੱਗ ਜੂਗਾ, ਉਹ ਕੋਰੀਅਰ ਨਾਲ ਹੋ ਜਾਂਦਾ ਮਿਹਰਬਾਨੀ।
ਬਹੁਤ ਧੰਨਵਾਦ। ਤੇ ਇਹ ਸਨ ਬਾਈ ਬੈਦਵਾਨ, ਜਿਨ੍ਹਾਂ ਦੇ ਵੱਲੋਂ ਪੁਆਧ ਦੇ ਖੇਤਰ ਦੇ ਨਾਲ ਸੰਬੰਧਿਤ ਨੇ ਤੇ ਇਹਨਾਂ ਦੇ ਵੱਲ ਦੀਆਂ ਜਿਹੜੀਆਂ ਮੈਂ ਗੱਲਾਂ ਬਾਤਾਂ ਕੀਤੀਆਂ ਨੇ ਤੁਹਾਡੇ ਸਾਹਮਣੇ ਰੱਖੀਆਂ। ਤੁਹਾਨੂੰ ਕਿਹੋ ਜਿਹੀ ਲੱਗੀ ਇਹ ਗੱਲਬਾਤ? ਤੁਸੀਂ ਜੇਕਰ ਇਹਨਾਂ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸੰਪਰਕ ਕਰ ਸਕਦੇ ਹੋ। ਤੇ ਹੋਰ ਤੁਸੀਂ ਇਸ ਨੌਜਵਾਨ ਦੇ ਹੌਸਲਾ ਅਫਜ਼ਾਈ ਲਈ ਕੀ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਉਹ ਜ਼ਰੂਰ ਦੱਸਿਓ। ਤੇ ਤੁਹਾਨੂੰ ਕਿਸੇ ਹੋਰ ਸ਼ਖਸੀਅਤ ਦੇ ਨਾਲ ਅਗਲੇ ਹਫਤੇ ਫਿਰ ਮਿਲਾਵਾਂਗੇ, ਤਦ ਤੱਕ ਤੁਸੀਂ ਜੁੜੇ ਰਹੋ puadh TV punjab ਦੇ ਨਾਲ। ਧੰਨਵਾਦ।